ਪਰੇਡ, ਰਾਸ਼ਟਰੀ ਸਲੂਟ, ਸਲਾਮੀ ਚੱਤ। ਪਰੇਡ, ਬਾਜੂ ਚੱਤ। ਪਰੇਡ, ਵਿਸ਼ਰਾਮ। ਪਰੇਡ, ਬਾਏਂ ਮੁੜ।
ਸਮੂਹ ਸ਼ਹਿਰ ਨਿਵਾਸੀਆਂ ਨੂੰ ਤੇ ਪੰਜਾਬ ਨਿਵਾਸੀਆਂ ਨੂੰ, ਭਾਰਤ ਭਰ 'ਚ ਵਸਦੇ ਨਿਵਾਸੀਆਂ ਨੂੰ 77ਵੇਂ ਗਣਤੰਤਰਤਾ ਦਿਵਸ ਦੀਆਂ ਵਧਾਈਆਂ ਦਿੰਦਾ ਹੋਇਆ ਕਾਮਨਾ ਕਰਦਾ ਕਿ ਜੋ ਸਾਡਾ ਸੰਵਿਧਾਨ ਇੱਕ ਵਿਲੱਖਣ ਸੰਵਿਧਾਨ ਹੈ, ਉਹਦੀ ਅਸੀਂ ਰਾਖੀ ਕਰ ਸਕੀਏ ਤੇ ਇਸੇ ਤਰ੍ਹਾਂ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਇੱਕ ਸੁਨੇਹਾ ਦਈਏ ਕਿ ਜੋ ਸਾਡਾ ਵਿਲੱਖਣ ਸੰਵਿਧਾਨ ਹੈ, ਇਹ ਦੁਨੀਆ ਭਰ 'ਚ ਇਸੇ ਤਰ੍ਹਾਂ।
ਬਹੁਤ ਵਧਾਈਆਂ ਜੀ।
ਧੰਨਵਾਦ।
ਨੂੰ ਸ਼ਹਿਰ ਵਾਸੀਆਂ ਅਤੇ ਦੇਸ਼ ਵਾਸੀਆਂ ਨੂੰ ਗਣਤੰਤਰ ਦਿਵਸ ਦੀਆਂ ਬਹੁਤ ਲੱਖ ਲੱਖ ਵਧਾਈਆਂ ਅਤੇ ਲੋਕਾਂ ਨੂੰ ਅਪੀਲ ਕਰਦਾ ਹਾਂ ਕਿ ਸਾਡੇ ਸ਼ਹਿਰ ਦੇ ਸਫਾਈ ਸੇਵਕਾਂ ਦਾ ਪੂਰਾ ਸਾਥ ਦਿੱਤਾ ਜਾਵੇ, ਤਾਂ ਜੋ ਗਿੱਲਾ ਕੂੜਾ ਅਤੇ ਸੁੱਕੇ ਕੂੜੇ ਨੂੰ ਵੱਖਰਾ ਵੱਖ ਰੱਖਿਆ ਜਾ ਸਕੇ ਅਤੇ ਸ਼ਹਿਰ ਦੀ ਸਫਾਈ ਵੱਧ ਤੋਂ ਵੱਧ ਕੀਤੀ ਜਾ ਸਕੇ। ਧੰਨਵਾਦ।
ਮੈਂ ਅੱਜ 77ਵੇਂ ਗਣਤੰਤਰ ਦਿਵਸ ਦੀ ਸ਼ਹਿਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਮੁਬਾਰਕਬਾਦ ਦਿੰਦਾ। ਜਿਹੜਾ ਸਾਡਾ ਸੰਵਿਧਾਨ ਹੈ, ਇੱਕ ਬਹੁਤ ਹੀ ਵਿਲੱਖਣ ਤੇ ਸਭ ਤੋਂ ਦੁਨੀਆ ਦਾ ਸਭ ਤੋਂ, ਮੈਂ ਤਾਂ ਕਹਾਂਗਾ, ਫਲੈਕਸੀਬਲ ਸੰਵਿਧਾਨ ਹੈ, ਜਿਹਦੇ 'ਚ ਸਾਨੂੰ ਹੱਕਾਂ ਦੀ ਔਰ ਡਿਊਟੀਆਂ ਦੀ ਇੱਕ ਹੱਕ ਦਿੱਤੇ ਹਨ ਔਰ ਸਾਨੂੰ ਸਾਡੇ ਜੋ ਜ਼ਿੰਮੇਵਾਰੀਆਂ ਹਨ, ਜਿੱਥੇ ਜਿੱਥੇ ਅਸੀਂ ਹੱਕ ਮੰਗਦੇ ਹਾਂ, ਉੱਥੇ ਸਾਨੂੰ ਆਪਣੀ ਜ਼ਿੰਮੇਵਾਰੀਆਂ ਵੀ ਨਿਭਾਉਣੀਆਂ ਚਾਹੀਦੀਆਂ, ਤਾਂ ਕਿ ਸਾਡਾ ਦੇਸ਼ ਆਉਣ ਵਾਲੇ ਸਮੇਂ 'ਚ ਇਸ ਦੁਨੀਆ ਦਾ ਸਭ ਤੋਂ ਇੱਕ ਨੰਬਰ ਦਾ ਦੇਸ਼ ਬਣੇ ਔਰ ਸਾਨੂੰ ਕਿਸੇ ਵੱਲ ਝਾਕਣ ਦੀ ਲੋੜ ਨਾ ਪਵੇ। ਮੈਂ ਫਿਰ ਤੁਹਾਡੇ ਰਾਹੀਂ ਸਾਰੇ ਇਲਾਕਾ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਅੱਜ ਦੇ ਦਿਨ ਮੁਬਾਰਕਬਾਦ ਦਿੰਦਾ ਹਾਂ ਕਿ ਗਣਤੰਤਰ ਦਿਵਸ ਦੇ ਮੌਕੇ 'ਤੇ ਪ੍ਰਣ ਕਰੀਏ ਕਿ ਜੋ ਸਾਡੇ ਪੁਰਖਾਂ ਨੇ, ਸਾਡੇ ਸੁਤੰਤਰਤਾ ਸੈਨਾਨੀਆਂ ਨੇ ਜੋ ਸਾਡੇ ਲਈ ਘਾਲਣਾ ਘੱਲੀ ਹੈ, ਉਹਨੂੰ ਅਸੀਂ ਉਹਦੀ ਰਾਖੀ ਕਰੀਏ ਤਾਂ ਉਹਦੇ 'ਤੇ ਚੱਲਣ ਦੀ ਕੋਸ਼ਿਸ਼ ਕਰੀਏ। ਧੰਨਵਾਦ, ਜੈ ਹਿੰਦ।
ਅੱਜ ਸਾਰੇ ਕੁਰਾਲੀ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਗਣਤੰਤਰ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ। ਅੱਜ ਦਾ ਦਿਨ ਸਾਰਿਆਂ ਦੇ ਲਈ, ਸਾਡੇ ਹਿੰਦੁਸਤਾਨੀਆਂ ਲਈ ਪ੍ਰੇਰਨਾ ਸਰੋਤ ਹੈ। ਇਸ ਦਿਨ ਭਾਰਤ ਰਿਪਬਲਿਕ ਆਫ ਇੰਡੀਆ, ਗਣਤੰਤਰ ਭਾਰਤ ਹੋਇਆ ਹੈ। ਇਸ ਦਿਨ ਦੀਆਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਧੰਨਵਾਦ।
ਰਿਪਬਲਿਕ ਡੇ ਦੀਆਂ ਬਹੁਤ ਬਹੁਤ ਵਧਾਈਆਂ। ਸਾਡਾ ਦੇਸ਼ ਤਰੱਕੀ ਕਰੇ, ਉੱਨਤੀ ਕਰੇ ਤੇ ਸਾਡਾ ਸ਼ਹਿਰ ਵੀ ਤਰੱਕੀ ਕਰੇ। ਅਸੀਂ ਕੋਸ਼ਿਸ਼ ਕਰੀਏ ਪਿਛਲੇ 5 ਸਾਲਾਂ 'ਚ ਵੀ ਸ਼ਹਿਰ ਸਾਡਾ ਤਰੱਕੀ ਕਰੇ, ਸਫਾਈ 'ਚ ਅੱਵਲ ਰਹੇ। ਜਿਹਦੀ ਸਾਡੇ ਕੋਸ਼ਿਸ਼ ਹੋ ਸਕੀ ਅਸੀਂ ਕੀਤੀ ਹੈ ਸਾਡੀ ਟੀਮ ਨੇ, ਤੇ ਅੱਗੇ ਨੂੰ ਆਸ ਕਰਦੇ ਵੀ ਪਰਮਾਤਮਾ ਜੇ ਫਿਰ ਸਾਨੂੰ ਰਿਪਬਲਿਕ ਡੇ ਮਨਾਉਣ ਦਾ ਇੱਥੇ ਮੌਕਾ ਮਿਲਿਆ ਤਾਂ ਅਸੀਂ ਜ਼ਰੂਰ ਅੱਗੇ ਨੂੰ ਹੋਰ ਉਪਰਾਲੇ ਕਰਨਗੇ ਵੀ ਸ਼ਹਿਰ ਦੀ ਆਪਾਂ ਬਣਤਰ ਨੂੰ ਵਧੀਆ ਬਣਾਈਏ। ਸਭ ਨੂੰ ਰਿਪਬਲਿਕ ਡੇ ਦੀਆਂ ਬਹੁਤ ਬਹੁਤ ਵਧਾਈਆਂ।
ਜਿਹੜੀ ਇਹ ਖਾਦ ਤਿਆਰ ਕੀਤੀ ਗਈ ਹੈ, ਕਿਸ ਚੀਜ਼ ਦੀ ਹੈ, ਇਸ ਦੇ ਬਾਰੇ ਕੀ ਜਾਣਕਾਰੀ ਦਿਓ?
ਸਤਿ ਸ਼੍ਰੀ ਅਕਾਲ ਜੀ। ਇਹ ਖਾਦ ਜਿਹੜੇ ਸਾਡੇ ਸ਼ਹਿਰ ਵਿੱਚੋਂ ਅਸੀਂ ਘਰ ਘਰ ਤੋਂ ਡੋਰ ਟੂ ਡੋਰ ਕਲੈਕਸ਼ਨ ਕਰਦੇ ਹਾਂ। ਅਸੀਂ ਪਬਲਿਕ ਨੂੰ ਕਹਿੰਦੇ ਹਾਂ ਵੀ ਜਿਹੜੇ ਫਲਾਂ ਦੇ ਛਿਲਕੇ, ਸਬਜ਼ੀਆਂ ਦੇ ਛਿਲਕੇ, ਚਾਹ ਪੱਤੀ ਆ, ਇਹਨਾਂ ਨੂੰ ਅਲੱਗ ਰੱਖੋ ਔਰ ਅਲੱਗ ਹੀ ਕੂੜੇ ਵਾਲਾ ਇਹਨੂੰ ਲੈ ਕੇ ਆਉਂਦਾ ਹੈ। ਇਸ ਤੋਂ ਖਾਦ ਤਿਆਰ ਕੀਤੀ ਜਾਂਦੀ ਹੈ। ਸਿਸਵਾਂ ਰੋਡ 'ਤੇ ਪ੍ਰੋਸੈਸਿੰਗ ਪਲਾਂਟ ਬਣਾਇਆ ਗਿਆ ਹੈ ਅਤੇ ਇਹ ਜੈਵਿਕ ਖਾਦ ਹੈ। ਸਾਡੇ ਰਸਾਇਣਿਕ ਜਿਹੜੇ ਅਸੀਂ ਖਾਦ ਯੂਜ਼ ਕਰਦੇ ਉਸ ਨਾਲੋਂ ਇਹ ਬਹੁਤ ਹੀ ਲਾਹੇਵੰਦ।
ਤੇ ਕਿੰਨੇ ਕੁ ਸਮੇਂ ਤੋਂ ਇਹ ਖਾਦ ਤਿਆਰ ਕੀਤੀ ਜਾ ਰਹੀ ਹੈ?
ਇਹ 2017 ਵਿੱਚ ਸ਼ੁਰੂ ਕੀਤਾ ਸੀ ਅਸੀਂ ਪ੍ਰੋਸੈਸ ਅਤੇ 2019 ਦੇ ਵਿੱਚ ਸਟਾਰਟ ਹੋ ਚੁੱਕਾ ਸੀ ਮੋਸਟਲੀ, ਤਾਂ ਉਦੋਂ ਤੋਂ ਹੀ ਇਹ ਖਾਦ ਤਿਆਰ ਕੀਤੀ ਜਾਂਦੀ ਹੈ। ਅਸੀਂ 26 ਜਨਵਰੀ, 15 ਅਗਸਤ ਔਰ ਵਾਰਡਾਂ ਦੇ ਵਿੱਚ ਵੀ ਇਹਦਾ ਐਗਜ਼ੀਬਿਸ਼ਨ ਲਗਾਇਆ ਜਾਂਦਾ ਹੈ। ਅਸੀਂ ਲੋਕਾਂ ਨੂੰ ਜਾਗਰੂਕ ਕਰਦੇ ਹਾਂ ਵੀ ਇਸ ਖਾਦ ਦੀ ਵੱਧ ਤੋਂ ਵੱਧ ਵਰਤੋਂ ਕਰੋ ਔਰ ਬਿਮਾਰੀਆਂ ਤੋਂ ਰਹਿਤ ਰਹੋ।
ਇਸ ਖਾਦ ਦਾ ਕਿਹੋ ਜਿਹਾ ਰਿਜ਼ਲਟ ਤੁਹਾਨੂੰ ਸ਼ਹਿਰ ਦੇ ਵਿੱਚੋਂ ਮਿਲਿਆ?
ਰਿਜ਼ਲਟ ਬਹੁਤ ਵਧੀਆ ਹੈ ਜੀ। ਜਿਨ੍ਹਾਂ ਲੋਕਾਂ ਨੇ ਯੂਜ਼ ਕੀਤੀ ਹੈ, ਉਹ ਸਾਡੇ ਕੋਲੋਂ ਬਾਰ-ਬਾਰ ਇਹਦੀ ਮੰਗ ਕਰਦੇ ਨੇ, ਕਿਉਂਕਿ ਇਹ ਜੈਵਿਕ ਹੈ। ਰਸਾਇਣਿਕ ਖਾਦਾਂ ਦੇ ਨਾਲ ਸਾਨੂੰ ਬਹੁਤ ਸਾਰੀਆਂ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹ ਇੱਕ ਜੈਵਿਕ ਹੋਣ ਦੇ ਕਾਰਨ ਅਸੀਂ ਬਿਮਾਰੀਆਂ ਤੋਂ ਰਹਿਤ ਰਹਿੰਦੇ ਹਾਂ।